ਸੰਵਿਧਾਨ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਰਿਪਬਲਿਕ ਡੇ ਦੇ ਮੌਕੇ ਤੇ, ਗਣਤੰਤਰ ਦਿਵਸ ਦੇ ਮੌਕੇ ਤੇ ਸੰਵਿਧਾਨ ਯਾਤਰਾ ਕੱਢੀ ਜਾ ਰਹੀ ਹੈ, ਜਿਹਦਾ ਮਕਸਦ ਆ ਦੇਸ਼ ਬਚਾਓ, ਸੰਵਿਧਾਨ ਬਚਾਓ। ਕਿਉਂਕਿ ਮੈਂ ਬਹੁਜਨਾਂ ਦੀਆਂ ਸਮੂਹ ਜਥੇਬੰਦੀਆਂ ਇਸ ਕਰਕੇ ਕਹਿੰਦਾ ਕਿ ਭਾਰਤ ਦੇ ਵਿੱਚ ਜਿਹੜੇ ਬਾਬਾ ਸਾਹਿਬ ਨੂੰ ਜ਼ਿਆਦਾ ਸਮਰਪਿਤ ਲੋਕ ਨੇ, ਉਹ ਬਹੁਜਨ ਲੋਕ। ਕੇਂਦਰ ਦੇ ਉੱਪਰ ਜਿੰਨੀਆਂ ਵੀ ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ, ਉਹ ਆਪਣੇ ਢੰਗ ਨਾਲ ਦੇਸ਼ ਨੂੰ ਲੁੱਟਣ ਤੇ ਕੁੱਟਣ ਦੇ ਲਈ ਉਹ ਸੰਵਿਧਾਨ ਦੇ ਵਿੱਚ ਸੋਧਾਂ ਕਰਦੇ ਨੇ। ਇੱਕ ਸੌ ਉਣੰਜਾ ਸੋਧਾਂ ਜਿਹੜੀਆਂ ਕਰਕੇ ਉਹਨਾਂ ਨੇ ਮੂਲ ਭਾਵਨਾ ਨੂੰ ਖਤਮ ਕੀਤਾ। ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਵੀ ਇਹ ਜਿਹੜੀਆਂ ਤੁਸੀਂ ਬਾਰ-ਬਾਰ ਸੋਧਾਂ ਕਰਕੇ ਸੰਵਿਧਾਨ ਦਾ ਮੂਲ ਸਰੂਪ ਖਰਾਬ ਕਰ ਰਹੇ ਆ, ਵੀ ਇਹ ਤੋਂ ਬਾਜ਼ ਆਓ। ਬਹੁਤ ਬਹੁਤ ਮੁਬਾਰਕਬਾਦ। ਜੈ ਭੀਮ, ਜੈ ਸੰਵਿਧਾਨ, ਜੈ ਭਾਰਤ। ਸੋ ਮੇਰਾ ਨਾਮ ਲਾਰੈਂਸ ਚੌਧਰੀ ਆ। ਅੱਜ Bahujan Action Front for Social Justice ਦੀ ਅਗਵਾਈ ਦੇ ਵਿੱਚ ਸਮੂਹ ਜਥੇਬੰਦੀਆਂ ਬਹੁਜਨਾਂ ਦੀਆਂ, ਕਿਉਂਕਿ ਮੈਂ ਬਹੁਜਨਾਂ ਦੀਆਂ ਸਮੂਹ ਜਥੇਬੰਦੀਆਂ ਇਸ ਕਰਕੇ ਕਹਿੰਦਾ ਕਿ ਭਾਰਤ ਦੇ ਵਿੱਚ ਜਿਹੜੇ ਬਾਬਾ ਸਾਹਿਬ ਨੂੰ ਜ਼ਿਆਦਾ ਸਮਰਪਿਤ ਲੋਕ ਨੇ, ਉਹ ਬਹੁਜਨ ਲੋਕ ਨੇ, ਤੇ ਬਾਬਾ ਸਾਹਿਬ ਨੇ ਲਤਾੜੇ, ਦੱਬੇ ਕੁਚਲੇ ਲੋਕ ਜਿਹੜੇ ਬਹੁਜਨ, ਉਹਨਾਂ ਦੀ ਗੱਲ ਕੀਤੀ ਸੀ। ਸੋ ਅੱਜ ਇਸ ਰਿਪਬਲਿਕ ਡੇ ਦੇ ਮੌਕੇ ਤੇ, ਗਣਤੰਤਰ ਦਿਵਸ ਦੇ ਮੌਕੇ ਤੇ ਸੰਵਿਧਾਨ ਯਾਤਰਾ ਕੱਢੀ ਜਾ ਰਹੀ ਆ, ਜਿਹਦਾ ਮਕਸਦ ਆ ਦੇਸ਼ ਬਚਾਓ, ਸੰਵਿਧਾਨ ਬਚਾਓ। ਜੇ ਸੰਵਿਧਾਨ ਬਚੇਗਾ, ਦੇਸ਼ ਬਚੇਗਾ। ਸੋ ਇਸ ਸਲੋਗਨ ਹੇਠ ਇਹ ਯਾਤਰਾ ਕੱਢੀ ਜਾ ਰਹੀ। ਤੇ ਉਹਦਾ ਦੂਸਰਾ ਮਕਸਦ ਆ ਕਿ ਸਾਡੇ ਦੇਸ਼ ਦੇ ਵਿੱਚ ਜਿਹੜੇ ਕਰੋੜਾਂ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਸੰਵਿਧਾਨ ਦੀ ਜਾਣਕਾਰੀ ਨਹੀਂ, ਔਰ ਜਿਹੜੀਆਂ ਹਕੂਮਤਾਂ ਨੇ ਉਹ ਵੀ ਨਹੀਂ ਚਾਹੁੰਦੀਆਂ ਕਿ ਲੋਕਾਂ ਨੂੰ ਸੰਵਿਧਾਨ ਦੀ ਜਾਣਕਾਰੀ ਹੋਵੇ, ਕਿਉਂਕਿ ਉਹਨਾਂ ਨੂੰ ਸੂਟ ਕਰਦਾ। ਸੋ ਇਸ ਕਰਕੇ ਅੱਜ ਦੀ ਯਾਤਰਾ ਦੇ ਦੁਆਰਾ ਅਸੀਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਆ ਕਿ ਇਹ ਦੇਸ਼ ਸੰਵਿਧਾਨ ਨਾਲ ਚੱਲਦਾ, ਤੇ ਮਾਨਯੋਗ ਜਿੰਨੀਆਂ ਵੀ ਸੰਸਥਾਵਾਂ ਨੇ ਭਾਰਤ ਦੇ ਵਿੱਚ, ਉਹ ਸੁਪਰੀਮ ਨਹੀਂ ਆ, ਸੁਪਰੀਮ ਸੰਵਿਧਾਨ ਆ, ਕਿਉਂਕਿ ਉਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਦੀਆਂ ਨੇ। ਪਰ ਵੈਰੀ ਅਨਫੋਰਚੂਨੇਟ ਕਿ ਕੇਂਦਰ ਦੇ ਉੱਪਰ ਜਿੰਨੀਆਂ ਵੀ ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ, ਉਹ ਆਪਣੇ ਢੰਗ ਨਾਲ ਦੇਸ਼ ਨੂੰ ਲੁੱਟਣ ਤੇ ਕੁੱਟਣ ਦੇ ਲਈ ਉਹ ਸੰਵਿਧਾਨ ਦੇ ਵਿੱਚ ਸੋਧਾਂ ਕਰਦੇ ਨੇ। ਇੱਕ ਸੌ ਉਣੰਜਾ ਸੋਧਾਂ ਜਿਹੜੀਆਂ ਕਰਕੇ ਉਹਨਾਂ ਨੇ ਮੂਲ ਭਾਵਨਾ ਨੂੰ ਖਤਮ ਕੀਤਾ। ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਵੀ ਇਹ ਜਿਹੜੀਆਂ ਤੁਸੀਂ ਬਾਰ-ਬਾਰ ਸੋਧਾਂ ਕਰਕੇ ਸੰਵਿਧਾਨ ਦਾ ਮੂਲ ਸਰੂਪ ਖਰਾਬ ਕਰ ਰਹੇ ਆ, ਵੀ ਇਹ ਤੋਂ ਬਾਜ਼ ਆਓ, ਨਹੀਂ ਤਾਂ ਭਾਰਤ ਦੇ ਲੋਕ ਖੜ੍ਹੇ ਹੋ ਕੇ ਇਹਦੇ ਲਈ ਸੰਘਰਸ਼ ਕਰਨਗੇ ਔਰ ਤੁਹਾਨੂੰ ਮਜਬੂਰ ਹੋਣਾ ਪਏਗਾ। ਆਖਰੀ ਗੱਲ ਕਿ ਅੱਜ ਇਸ ਯਾਤਰਾ ਦੇ ਰਾਹੀਂ ਇੱਕ ਸੰਦੇਸ਼ ਅਸੀਂ ਹੋਰ ਦੇਣਾ ਚਾਹੁੰਦੇ ਹਾਂ। ਬਾਬਾ ਸਾਹਿਬ ਨੇ ਕਦੀ ਵੀ ਈ ਵੀ ਐਮ ਦਾ ਸੁਪਨਾ ਨਹੀਂ ਸੀ ਲਿਆ ਤੇ ਨਾ ਉਹਨਾਂ ਨੇ ਕਦੀ ਕਿਸੇ ਇਸ ਗੱਲ ਦਾ ਜ਼ਿਕਰ ਕੀਤਾ ਹੈ।
ਬਾਬਾ ਸਾਹਿਬ ਬੈਲਟ ਪੇਪਰ ਦੇ ਵਿੱਚ ਯਕੀਨ ਰੱਖਦੇ ਸੀ, ਤਾਂ ਬੈਲਟ ਪੇਪਰ ਤੇ ਇਲੈਕਸ਼ਨ ਹੋਣਾ ਚਾਹੀਦਾ। ਈ ਵੀ ਐਮ ਇੱਕ ਇਲੈਕਟ੍ਰੋਨਿਕ ਚੀਜ਼ ਆ ਜਿਹੜੀ ਮੈਨੇਜ ਹੋ ਸਕਦੀ ਆ ਔਰ ਇਹ ਕਰਕੇ ਵੀ ਦਿਖਾਈ ਆ। ਬਹੁਤ ਸਾਰੇ ਜਿਹੜੇ ਸਾਇੰਟਿਸਟ ਨੇ, ਉਹਨਾਂ ਨੇ ਕਰਕੇ ਵੀ ਦਿਖਾਇਆ ਕਿ ਇਹ ਮੈਨੇਜ ਹੋ ਜਾਂਦੀ। ਮਾਨਯੋਗ ਸੁਪਰੀਮ ਕੋਰਟ ਦੇ ਵਕੀਲ ਵੀ ਖੜੇ ਹੋ ਗਏ ਨੇ, ਉਹਨਾਂ ਨੇ ਵੀ ਹੁਣ ਐਜੀਟੇਸ਼ਨ ਸਟਾਰਟ ਕਰਤੀ ਆ ਕਿ ਜਿਹੜੀਆਂ ਇਹ ਸਰਕਾਰਾਂ ਬਾਰ-ਬਾਰ ਸੈਂਟਰ 'ਚ ਬਣ ਰਹੀਆਂ, ਇਹ ਈ ਵੀ ਐਮ ਨਾਲ ਬਣੀਆਂ। ਤਾਂ ਈ ਵੀ ਐਮ ਨੂੰ ਖਤਮ ਕਰਨ ਦੇ ਲਈ ਅਸੀਂ ਚੋਣ ਕਮਿਸ਼ਨ ਤੋਂ ਮੰਗ ਕਰਦੇ ਹਾਂ, ਈ ਵੀ ਐਮ ਖਤਮ ਕਰਕੇ ਇਹ ਚੋਣ ਜਿਹੜੀ ਆ ਬੈਲਟ ਪੇਪਰ ਤੇ ਕਰਾਈ ਜਾਏ। ਅਗਰ ਨਹੀਂ ਤੇ ਅਸੀਂ ਉਹਦੇ ਲਈ ਅਗਲੀ ਰਣਨੀਤੀ ਬਣਾ ਕੇ ਅਗਲਾ ਸੰਘਰਸ਼ ਦਾ ਐਲਾਨ ਕਰਾਂਗੇ। ਸੋ ਇਹਨਾਂ ਮੁੱਦਿਆਂ ਦੇ ਤਹਿਤ ਸੰਵਿਧਾਨ ਯਾਤਰਾ ਜਿਹੜੀ ਅੱਜ ਕੱਢੀ ਜਾ ਰਹੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਤਮਾਮ ਲੋਕਾਂ ਦਾ ਜਿਹੜੇ ਅੱਜ ਦੀ ਯਾਤਰਾ ਵਿੱਚ ਸ਼ਾਮਲ ਹੋਏ।